ਜੋ ਲੋਕ ਕਿਸੇ ਦੇ ਪੈਸੇ ਦੱਬਦੇ ਨੇ, ਚਿਕਨ ਦਾਰੂ ਸ਼ਰਾਬ ਰੋਜ ਪੀਂਦੇ ਨੇ, ਉਹ ਕਿਉ ਖੁਸ਼ ਨੇ ਤੇ ਉਲਟਾ ਪਾਠ ਕਰਨ ਵਾਲੇ ਰੋਜ ਦੁਖੀ ਕਿਉ? ਬਾਬਾ ਅਤਰ ਸਿੰਘ ਜੀ ਦੇ ਭਵਿੱਖਤ ਬਚਨ, ਇਹਨਾਂ ਬਚਨਾਂ ਨੂੰ ਆਪਾਂ ਸਮਝਾਂਗੇ। ਸਾਧ ਸੰਗਤ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਤੇ ਫਤਿਹ ਅਰਜ਼ ਕਰਦਾ, ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬਹੁਤ ਸਾਰਾ ਜਿਹੜਾ ਦੁਨੀਆ ਦਾ ਝਮੇਲਾ ਹੈ ਉਹ ਬੜੇ ਤਰ੍ਹਾਂ ਤਰ੍ਹਾਂ ਦੇ ਗੱਲਾਂ ਬਾਤਾਂ ਦੇ ਵਿੱਚ ਉਲਝਿਆ ਹੋਇਆ ਹੈ ਤੇ ਆਪਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਲੈ ਕੇ ਘੁੰਮਦੇ ਹਾਂ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕਿਹੜੇ ਸਵਾਲ ਕਰਦਾ ਹੈ, ਕੋਈ ਕਿਹੜੇ ਸਵਾਲ ਕਰਦਾ ਹੈ। ਬਹੁਤ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਨੇ ਉਹ ਆਪਾਂ ਦੁਨੀਆ ਦੇ ਵਿੱਚ ਵੇਖਣੇ ਆ। ਪਰ ਪਿਆਰਿਓ, ਮੈਂ ਇੱਕ ਬੇਨਤੀ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰਾਂ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜੋ ਕੀਤਾ ਉਹ ਤੈਨੂੰ ਭੁਗਤਣਾ ਜ਼ਰੂਰ ਪਵੇਗਾ। ਜੇ ਚੰਗਾ ਕਰੇਗਾ, ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਤੂੰ ਜਿਹੋ ਜਿਹੀ ਸੰਗਤ ਕਰੇਗਾ ਉਹੋ ਜਿਹਾ ਤੈਨੂੰ ਫਲ ਜਿਹੜਾ ਹੈ ਜ਼ਰੂਰ ਮਿਲੇਗਾ। ਮਾੜੀ ਸੰਗਤ ਕਰੇਗਾ ਮਾੜਾ ਫਲ ਮਿਲੇਗਾ, ਚੰਗੇ ਕਰਮ ਕਮਾਏਗਾ ਤੇ ਚੰਗਾ ਫਲ ਤੈਨੂੰ ਜ਼ਰੂਰ ਮਿਲੇਗਾ, ਕੋਈ ਨਹੀਂ ਰੋਕ ਸਕਦਾ। ਜਿਹੜੇ ਲੋਕ ਦੂਜਿਆਂ ਦੇ ਪੈਸੇ ਖਾ ਜਾਂਦੇ ਨੇ, ਠੱਗੀਆਂ ਕਰਦੇ ਨੇ, ਸਾਧ ਸੰਗਤ ਉਹ ਸੁਖੀ ਨੇ। ਕਹਿੰਦੇ ਜੀ ਉਹ ਤਾਂ ਚਿਕਨ ਦਾਰੂ ਸ਼ਰਾਬਾਂ ਰੋਜ ਪੀਂਦੇ ਨੇ ਜੀ, ਉਹ ਤਾਂ ਜੀ ਬਹੁਤ ਸੁਖੀ ਨੇ ਜੀ। ਇਹ ਸਵਾਲ ਪਤਾ ਕੌਣ ਕਰਦਾ? ਜਿਹੜੇ ਪਾਠ ਕਰਨ ਵਾਲੇ, ਨਿਤਨੇਮ ਕਰਨ ਵਾਲੇ, ਗੁਰੂ ਘਰ ਜਾਣ ਵਾਲੇ। ਕਹਿੰਦੇ ਜੀ ਫਿਰ ਸਾਡੇ ਨਾਲੋਂ ਤੇ ਉਹ ਚੰਗੇ ਹੋਏ। ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ। ਪਰ ਮੈਂ ਇੱਕ ਬੇਨਤੀ ਕਰ ਦੇਵਾਂ ਸਾਧ ਸੰਗਤ ਕਿ ਉਹਨਾਂ ਨੂੰ ਫਿਰ ਬਾਅਦ ਵਿੱਚ ਇਕੱਠਾ ਦੁੱਖ ਮਿਲਦਾ। ਇੱਕ ਵਾਰੀ ਐਵੇਂ ਕਿਸੇ ਨੇ ਮਹਾਂਪੁਰਖਾਂ ਨੂੰ ਆ ਕੇ ਬਚਨ ਕੀਤੇ ਸੀ, ਕਹਿੰਦੇ ਮਹਾਂਪੁਰਖੋ ਉਹ ਸੁਖੀ ਨੇ, ਅਸੀਂ ਦੁਖੀ ਕਿਉਂ ਆ? ਮਹਾਂਪੁਰਖ ਕਹਿੰਦੇ ਤੁਹਾਨੂੰ ਥੋੜ੍ਹਾ ਥੋੜ੍ਹਾ ਦੁੱਖ ਮਿਲ ਰਿਹਾ, ਇਹਦਾ ਮਤਲਬ ਤੁਹਾਡੇ 84 ਦਾ ਜਿਹੜਾ ਗੇੜ ਹੈ ਉਹ ਕੱਟਿਆ ਜਾ ਰਿਹਾ ਹੈ, ਉਹ ਕੱਟਿਆ ਗਿਆ। ਤੇ ਜਿਹੜੇ ਇਹ ਲੋਕ ਨੇ, ਕਹਿੰਦੇ ਇਹ ਹੁਣ ਖੂਬ ਐਸ਼ਾਂ ਕਰ ਰਹੇ ਨੇ, ਤੁਹਾਨੂੰ ਲੱਗ ਰਿਹਾ ਵੀ ਇਹ ਲੋਕ ਖੂਬ ਐਸ਼ਾਂ ਦੇ ਵਿੱਚ ਨੇ, ਕਹਿੰਦੇ ਪਰ ਬਾਅਦ ਵਿੱਚ ਇਹਨਾਂ ਨੂੰ ਇਕੱਠਾ ਹੀ ਦੁੱਖ ਮਿਲਣਾ ਹੈ ਤੇ ਇਹਨਾਂ ਨੂੰ ਜਿਹੜਾ ਦੁੱਖ ਮਿਲਣਾ ਹੈ, ਕਹਿੰਦੇ ਉਹ ਦੁੱਖ ਤੁਹਾਡੇ ਤੋਂ ਸਹਾਰਿਆ ਨਹੀਂ ਜਾਣਾ। ਕਹਿੰਦੇ ਇਹ ਤੁਹਾਨੂੰ ਲੱਗਦਾ ਵੀ ਇਹ ਐਸ਼ਾਂ ਕਰਦੇ ਨੇ, ਇਹਨਾਂ ਨੂੰ ਲੱਗਦਾ ਵੀ ਇਹ ਐਸ਼ਾਂ ਕਰਦੇ ਨੇ, ਤੁਸੀਂ ਇੱਕ ਦੂਜੇ ਦੇ ਭਰਮ ਦੇ ਵਿੱਚੋਂ। ਕਹਿੰਦੇ ਪਰ ਸਭ ਤੋਂ ਵੱਧ ਪਰਮਾਤਮਾ ਤੁਹਾਡੇ ਤੇ ਮਿਹਰਬਾਨ ਹੈ। ਜਿਹੜੇ ਪਾਠ ਕਰਨ ਵਾਲੇ ਨੇ, ਗੁਰੂ ਦਾ ਨਾਮ ਧਿਆਉਣ ਵਾਲੇ ਨੇ, ਇਹ ਲੋਕ ਕਹਿੰਦੇ ਬਾਅਦ ਵਿੱਚ ਉਦੋਂ ਜ਼ਿਆਦਾ ਦੁਖੀ ਹੋਣਗੇ ਜਿੰਨਾ ਇਹ ਲੋਕ ਆਪਣੇ ਆਪ ਨੂੰ ਹੁਣ ਸੁਖੀ ਸਮਝ ਰਹੇ ਨੇ। ਪਿਆਰਿਓ, ਕੀਤਾ ਹੋਇਆ ਕਿਸੇ ਨਾਲ ਧੋਖਾ, ਠੱਗੀ, ਯਾਰੀ, ਚੋਰੀ, ਸਾਧ ਸੰਗਤ ਉਹਦਾ ਹਰ ਇੱਕ ਦਾ ਜਿਹੜਾ ਫੈਸਲਾ ਹੈ ਉਹ ਜ਼ਰੂਰ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ ਕਿ ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਜੇ ਪਰਮਾਤਮਾ ਤੋਂ ਟੁੱਟ ਕੇ ਕਾਰਜ ਕਰੇਗਾ ਤੇ ਉਹੋ ਜਿਹਾ ਫਲ ਮਿਲਣਾ, ਜੇ ਜੁੜ ਕੇ ਉਹਦੇ ਨਾਲ ਚੱਲੇਗਾ ਉਹਦੇ ਭਾਣੇ ਅੰਦਰ ਤੇ ਤੈਨੂੰ ਉਹੋ ਜਿਹਾ ਫਲ ਜਿਹੜਾ ਹੈ ਉਹ ਮਿਲਦੇ ਰਹਿਣਾ ਹੈ। ਸਤਿਗੁਰੂ ਨੇ ਹਰ ਕਿਸੇ ਲਈ ਕੋਈ ਨਾ ਕੋਈ ਚੀਜ਼ ਜਿਹੜੀ ਹੈ ਉਹ ਜ਼ਰੂਰ ਕੀਤੀ ਹੈ। ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਚੀਜ਼ ਜ਼ਰੂਰ ਦਿੱਤੀ ਹੈ। ਪਾਤਸ਼ਾਹ ਕਹਿੰਦੇ ਨੇ, ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਭਗਤੀ ਨਾਲ ਪਿਆਰ ਕਰਨ ਵਾਲੇ ਜੀਵਾਂ ਨੂੰ ਸਾਰੇ ਸੁੱਖ ਦੇਣ ਵਾਲਾ ਉਹ ਪਰਮਾਤਮਾ ਹੈ। ਜਿਸ ਮਨੁੱਖ ਉੱਤੇ ਉਹ ਕਿਰਪਾ ਕਰਦਾ, ਉਹੀ ਉਸ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ, ਉਹੀ ਸੁੱਖ ਪਾਉਂਦਾ ਹੈ, ਬਾਕੀ ਸਾਰੇ ਜਿਹੜੇ ਨੇ ਉਹ ਦੁਖੀ ਹੋ ਜਾਂਦੇ ਨੇ। ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਕਰਦੇ ਨੇ। ਤੇ ਨਾਲ ਹੀ ਇੱਕ ਗੱਲ ਹੋਰ ਕਰ ਦਿੱਤੀ ਸਤਿਗੁਰੂ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ, ਇਸ ਗੱਲ ਨੂੰ ਵੀ ਯਾਦ ਰੱਖੀਂ, ਆਪੇ ਨਦਰ ਕਰੇ ਭਾਉ ਲਾਏ ਗੁਰ ਸ਼ਬਦੀ ਵਿਚਾਰ। ਜਿਸ ਮਨੁੱਖ ਉੱਤੇ ਪ੍ਰਭੂ ਆਪ ਹੀ ਮਿਹਰ ਦੀ ਨਿਗਾਹ ਕਰਦਾ ਹੈ, ਉਸ ਦੇ ਅੰਦਰ ਆਪਣਾ ਪਿਆਰ ਉਹ ਪੈਦਾ ਕਰਦਾ ਹੈ, ਉਹ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦੇ ਗੁਣਾਂ ਦੀ ਵਿਚਾਰ ਕਰਦਾ ਹੈ। ਸਤਿਗੁਰੂ ਕਿਰਪਾ ਕਰਦੇ ਨੇ। ਸੋ ਪਿਆਰਿਓ, ਆਪਾਂ ਗੁਰੂ ਦੇ ਬਚਨਾਂ ਦੇ ਉੱਤੇ ਚੱਲੀਏ, ਪ੍ਰਗਟ ਗੁਰਾਂ ਕੀ ਦੇਹ, ਇਹ ਚੀਜ਼ ਨੂੰ ਮੰਨ ਕੇ ਚੱਲੀਏ ਤੇ ਮੈਂ ਕਹਿੰਦਾ ਸਾਰੇ ਸੁੱਖ ਗੁਰੂ ਪਾਤਸ਼ਾਹ ਦੇਣਗੇ। ਪਾਠ ਕਰਨ ਵਾਲਿਆਂ ਨੂੰ ਦੁੱਖ ਨਹੀਂ ਆਉਂਦੇ, ਇਹ ਭਰਮ ਨਾ ਪਾਲਿਓ। ਸਾਧ ਸੰਗਤ, ਆਉਂਦੇ ਜ਼ਰੂਰ ਨੇ, ਪਰ ਸਤਿਗੁਰੂ ਉਹਨਾਂ ਨੂੰ ਸਹਾਰਨ ਦੀ ਤਾਕਤ ਜਿਹੜੀ ਹੈ ਉਹਨੂੰ ਦੇ ਦਿੰਦੇ ਨੇ। ਤੇ ਜਿੱਥੇ ਤਾਕਤ ਮਿਲ ਜੇ ਪਿਆਰਿਓ, ਉੱਥੇ ਫਿਰ ਕਿਹੜੀ ਚੀਜ਼ ਜਿਹੜੀ ਹੈ ਸਾਨੂੰ ਦੁੱਖ ਦੇ ਸਕਦੀ ਹੈ। ਇਸ ਚੀਜ਼ ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।